ਇਨਸਾਫ ਚੰਗੇ ਕਰਦੇ ਨੇ ਤਾਰ ਮੈਨੂੰ ਤੁਹਾਡੀ ਕਰਤੂਤ ਦਾ ਮੈਨੂੰ ਪਤਾ ਲੱਗ ਗਿਆ। ਨਹੀਂ, ਨਹੀਂ, ਇਨਸਾਫ ਚੰਗਾ ਕਰਦੇ ਨੇ। ਸ਼ਾਬਾਸ਼, ਪਿਆਰ ਦੇ ਨਾਲ। ਨਹੀਂ ਪਤਾ ਨਹੀਂ ਸਿਆਣੇ ਬਿਆਣੇ ਨੇ ਵੀ ਬਾਹਰ ਤੁੰਦੇ ਪਏ ਨੇ ਭਲਾ ਕੰਮ।
ਅੱਜ ਨਮਾਣਿਆ ਕਿਹੜੇ ਵਕਤ ਨੂੰ ਪੈ ਗਿਆ ਏ। ਆ ਫੜ ਲੈ।
ਓ ਚਾਚਾ।
ਹਾਂ, ਆ ਫੜ। ਸਾਫਾ ਚੁੱਕ ਲਾ। ਯਾਰ, ਤੂੰ ਕੀ ਕਰਨ ਡਿਆ?
ਆਪਣੇ ਆਨੇ।
ਬਿਸਮਿੱਲਾਹ ਦੀ ਬਰਕਤ। ਲੈ ਵੀ ਚਾਚਾ, ਤੇਰੇ ਹੱਥ ਦੇ ਲੱਗੇ ਨੇ ਅੱਜ ਆਂਡੇ ਦੇਖੀਂ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰਿਆਂ ਭਰਾਵਾਂ ਨੂੰ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਜਨਤਾ ਆ ਗਈ ਜੀ ਆਪਣੀ ਨਹਾਉਣ। ਕਿੱਥੇ ਨਹਾਉਣਾ ਜੀ? ਛੱਪੜ 'ਚ? ਚਲੋ ਚਲੋ, ਨਹਾ ਲਓ, ਜਾਓ। ਕੱਲ੍ਹ ਡਿੱਗਿਆ ਹੈ ਨਾ ਸ਼ਾਮੀਂ ਤੂੰ, ਤੇਰੇ ਅੱਬੇ ਨੂੰ ਮੈਂ ਕਹਿਣਾ, ਤੇਰਾ ਅੱਬਾ ਆਪੇ ਲੜੇਗਾ ਤੇਰੇ ਨਾਲ, ਟੈਨਸ਼ਨ ਨਾ ਲੈ ਤੂੰ। ਨਹਾ ਆ ਜਾ ਵਿੱਚ, ਨਹਾਓਗਾ, ਜਾ ਨਹਾ ਲਓ, ਨਹਾ ਲਓ ਭਾਈ, ਤੁਹਾਡੇ ਦਿਨ ਨੇ ਤੁਸੀਂ ਨਹਾਉਣ ਵਾਲੇ। ਇਹ ਨਹੀਂ ਟਲਦੇ ਜਨਾਬ, ਇਹ ਜਿਹੜਾ ਨਾ ਛੱਪੜ ਹੋਵੇ ਤੇ ਇਹ ਹੋਣ ਤੇ ਕੱਪੜੇ ਬਦਲ ਕੇ ਨਾ ਮਾਰ ਲੈਣੀ ਛਾਲਾਂ ਵਿੱਚ, ਭਾਵੇਂ ਗੰਦਾ ਹੋਵੇ ਭਾਵੇਂ ਚੰਗਾ ਪਾਣੀ ਹੋਵੇ, ਇਹਨਾਂ ਨੂੰ ਕੀ ਲੱਗਿਆ। ਇੱਧਰ ਵੇ ਆ ਨਿੱਕਾ ਜਿਹਾ, ਇਹ ਨਹਾਏਗਾ ਛੱਪੜ 'ਚ ਵੀ। ਚਲੋ ਇਹ ਨਹਾਉਣ ਤੇ ਆਪਾਂ ਜਿਹੜਾ ਨਾ ਮੁੜ ਕੇ ਮਿਲਦੇ ਆਂ ਚਵਾਈ ਤੇ। ਲਓ ਜੀ, ਟਾਈਮ ਹੋ ਗਿਆ ਸਾਡਾ ਚਵਾਈ ਦਾ, ਡੰਗਰ ਲੱਗੇ ਆ ਹਟਾਉਣ। ਤੇ ਦੋਧੀ ਸਾਡਾ ਵੀ ਆਉਣ ਵਾਲਾ, ਟਾਈਮ ਨਾਲ ਕਰੀਏ ਚਵਾਈ। ਕਰਦੇ ਆ ਇਹਨਾਂ ਨੂੰ ਪਿੱਛੇ ਤੇ ਲਾਉਨੇ ਆਪਾਂ ਚਵਾਈ, ਦੋਧੀ ਆਉਂਦਾ ਨਾਲੇ ਸ਼ੁਗਲ ਮੇਲਾ ਲਾਉਨੇ ਆਪਾਂ। ਲਓ ਜੀ, ਡੰਗਰ ਆਪਣੇ ਚੋਏ ਗਏ ਨੇ, ਦੋਧੀ ਵੀ ਆ ਗਿਆ। ਚਾਚਾ, ਬੰਨ੍ਹ ਲਾ ਵੱਛੀ ਆਪਦੀ। ਇਹ ਉਤਲਾ ਘੁੱਟ ਰੋੜ ਹੀ ਲੈਂਦੇ ਨੇ ਦੋਧੀ। ਹਾਂ ਦੋਧੀਆ, ਦੋਧੀਆ ਏ, ਉਤਲਾ ਘੁੱਟ ਰੋੜ ਲਿਆ ਕਰ।
ਚਲੋ।
ਦੋਧੀ ਆਏ ਫੇਰ ਚੁਕਾ ਮੋਟਰਸਾਈਕਲ ਤੇ। ਬਹਿ ਚਾਚਾ ਇੱਥੇ।
ਆ ਇੱਥੇ।
ਹੈ ਰਾਈ ਦਾ ਬੱਚਾ ਤਾਂ, ਆ ਜਾ। ਚੱਲ ਜਾ। ਹੈਂ?
ਤੂੰ ਚਾੜ੍ਹ ਦੇਣੀ ਹੈ ਰਾਈ ਹੈ।
ਆਹੋ। ਚੜ੍ਹ। ਚੱਲ ਬਹਿ ਯਾਰ। ਲੈ ਵੀ, ਚੈਲੰਜ, ਚੈਲੰਜ, ਚੈਲੰਜ। ਇਹਦੇ ਉੱਤੇ ਚੜ੍ਹੇਗਾ ਮੰਜੀ ਦੇ, ਵੇਖੀਂ।
ਦਫਾ ਕਰੋ ਤੁਸੀਂ, ਕਿਹੜੇ
ਮਰ ਗਿਆ ਨਾ।
ਉਹ ਬੈਠਾ ਹੀ ਯਾਰ, ਚਾੜ੍ਹ ਤੂੰ।
ਮਰ ਗਿਆ ਨਾ।
ਯਾਰ, ਮੈਂ ਬੈਠਾ ਤੇ ਮੋਟਰਸਾਈਕਲ।
ਮਰ ਗਿਆ ਨਾ।
ਉਹ ਵੇਖ ਕਿਵੇਂ ਪਿੱਛੇ ਪਿੱਛੇ ਆਉਂਦਾ। ਮੁੜ ਤੇ
ਲੈ ਵੀ ਅੱਬੇ ਦਾ ਫਿਰ ਇੱਥੇ ਬਹਿ।
ਲੈ ਜੀ।
ਅੱਬੇ ਦਾ ਮੈਂ ਤੇ ਉਸ ਦੇ ਚਾੜ੍ਹ ਕੇ ਜਾਵੇਂ।
ਅੱਜ ਚਾੜਾਂਗਾ।
ਤੂੰ ਅੱਬੇ ਦਾ ਹੈ ਹੀ ਬੇ ਜ਼ਬਾਨੇ ਆ ਜਾ।
ਤੂੰ ਅੱਬੇ ਦਾ, ਇੱਥੇ ਬਹਿ।
یا
ਨਹੀਂ, ਅੱਬੇ ਦਾ ਨਾ ਬਹਿ।
ਬਹਿ ਯਾਰ, ਉਹ ਆਉਂਦਾ ਪਿਆ ਹੁਣ।
ਹੈਂ?
ਅੱਜ ਕਿਹੜੀ ਕੁਛ ਆ ਡਿੱਗਣੀ?
ਐਵੇਂ ਚੱਲੇ ਬੰਦੇ ਨਾ ਰੱਖੀ।
ਬੋਲ ਬੜਾ ਕੀ ਕਰਦਾ ਓ ਬੋਲ ਬੜਾ ਕੀ ਕਰਦਾ। ਆਓ ਅੱਬੇ ਨੂੰ ਉੱਤੇ ਲੱਦ ਹੌਲੀ, ਆਓ ਅੱਬੇ ਨੂੰ ਉੱਤੇ ਰੱਖ।
ਉਹ ਕਰਦਾ ਬਹਿ ਅੱਬੇ ਨਾਲ, ਜੇ ਤੇਰੇ ਮੂੰਹ ਨੂੰ ਨਾ, ਤੇ ਤੇਰੇ ਮੂੰਹ ਨੂੰ ਪਲਾ ਜਾਵੇ
ਉਹ ਬਹਿ ਜਾ ਹੁਣ।
ਆਓ ਅੱਬੇ ਨੂੰ ਉੱਤੇ ਰੱਖੇ ਜਿਨੇ ਉਸ ਦੀ ਹਾਲਤ ਲੋਕ ਵੇਖ ਲਵੋ।
ਗੱਲ ਕਰੀ।
ਜਿਹੜਾ ਝੂਠਾ ਮੈਨੂੰ ਲਿੱਤਰਾਂ ਦਾ ਹਾਰ ਪਾਵਿਆ।
ਉਹ ਚੜਨ ਦੀ ਗੱਲ ਹੋਈ ਐ, ਬਹਿ ਗਿਆ ਭਾਂਡੇ ਰੱਖੇ ਤੇਰੇ।
ਮੈਂ ਜਣਾ ਮੈਂ ਚੜਾਵਾਂ।
ਨਹੀਂ, ਤੂੰ ਇਨਸਾਫ ਚੰਗੇ ਕਰਦੇ ਨੇ ਤਾਰ ਸਨ, ਮੈਨੂੰ ਤੁਹਾਡੀ ਕਰਤੂਤ ਦਾ ਮੈਨੂੰ ਪਤਾ ਲੱਗ ਗਿਆ।
ਹਾਂ,
ਰਾਮੀ ਨਾ।
ਨਹੀਂ ਨਹੀਂ, ਇਨਸਾਫ ਚੰਗਾ ਕਰਦੇ ਨੇ, ਸ਼ਾਬਾਸ਼, ਜ਼ੋਰਾਵਰ ਪਿਆਰ ਦੇ ਨਾਲ ਇਨਸਾਫ ਚੰਗਾ ਕਰਦੇ ਨੇ।
ਨਹੀਂ, ਬਵੇਂ ਮੜ ਇੱਥੇ ਜਦੋਂ ਮੈਂ ਮਦਦ।
ਨਹੀਂ, ਮੈਨੂੰ ਲੱਗ ਗਿਆ ਉਹ ਚੂਚਕ ਵਾਲੇ ਦਰਖਾਣਾ ਤਰ੍ਹਾਂ ਤੁਹਾਡਾ ਪਤਾ, ਜਿੱਥੇ ਤੁਸੀਂ ਥੱਲੇ ਪਏ ਵੀ ਸ਼ੇਰ ਨੇ ਤੇ ਉੱਤੇ ਪਏ ਵੀ ਸ਼ੇਰ ਨੇ।
ਏ ਯਾਦ ਰੱਖ ਲਾ।
ਉਧਰ ਦੁੱਧ ਹੀ
ਅੱਛਾ ਬੋਲ ਨਹੀਂ ਆਉਣਾ।
ਹਾਂ,
ਬਹਿ, ਇੱਥੇ ਦੁੱਧ ਹੀ ਹੈਗਾ ਆ ਜਾ।
ਮੈਂ ਨਾ ਉਦੋਂ ਤੇਰੀ ਕਿਸਮਤ ਬੜੀ ਤੇਜ਼ ਸੀ।
ਲੱਕੀ ਕਿਸਮਤ ਉਹਦਾ
ਕਿਸਮਤ ਸੀ ਜੀ, ਯਕੀਨ ਮੰਨ ਭਾਂਡਾ ਉੱਤੋਂ ਡਿੱਗਿਆ ਸੀ, ਬਿਲਕੁਲ ਐਵੇਂ ਸਿੱਧਾ ਹੋ ਗਿਆ।
ਇਸੇ ਦੀ ਬੇਵਕੂਫੀ ਨਾ ਹੁਣ ਕਰਨੀ ਨੂੰ ਬਹਿ ਇੱਥੇ ਹੁਣ।
ਬਹਿ ਤੇ ਅੱਬੇ ਨੂੰ ਉੱਤੇ ਲੱਦਣਾ ਈ, ਇਹਨੂੰ ਨਹੀਂ ਲੱਦਣਾ।
ਇਹਨੂੰ ਨੀ ਲੱਦਣਾ, ਇਹਨੇ ਗੱਡੀ ਪਿਆ ਲੈ ਜਾਣੀ
ਚੱਲ ਭਰਾ ਜਾ ਤੂੰ, ਟਾਈਮ ਨਾਲ ਲੇਟ ਹੋਣ ਦੀ ਤੈਨੂੰ।
ਹੁਣ। ਬਸ ਹੁਣ ਬੇਜ਼ਬਾਨਾ ਗੱਲ ਨਾ ਕਰੀ ਗਾਂ।
ਹਾਂ, ਇਹ ਫਿਰ ਕਿਸੇ ਦਿਨ ਲਾਵਾਂਗੇ ਨਾ। ਲਓ ਜੀ, ਚੱਲੇ ਆ ਪੱਠਿਆਂ ਨੂੰ, ਦਾਤਰ ਲਿਆ ਕੱਸ ਤੇ ਪਹੁੰਚ ਚੱਲੇ ਆ ਪੱਠਿਆਂ ਨੂੰ। ਅੱਜ ਜਰਾ ਟਾਈਮ ਨਾਲ ਪੱਠੇ ਵੱਢ ਲਏ, ਫਿਰ ਸ਼ਾਮ ਹੋ ਜਾਂਦੀ ਆ ਤੇ ਹੋਰ ਵੀ ਕੋਈ ਕੰਮ ਕਰਨਾ ਹੁੰਦਾ, ਤੇ ਦਬਾ ਦਬ ਵੱਢ ਲਈਏ ਪਹਿਲੇ ਪੱਠੇ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ, ਚਾਚਾ ਵੀ ਤੇ ਮੈਂ ਵੀ। ਤੇ ਹੁਣ ਸਾਡੀ ਕੋਸ਼ਿਸ਼ ਹੈ ਚਾਚਾ, ਕੋਸ਼ਿਸ਼ ਹੈ ਸਾਡੀ ਕਿ ਚਲੋ ਜਾ ਕੇ ਮੁਰਗੀ ਬਹਾਈਏ ਹੀ ਸੇਵੇ। ਬੱਤੀ ਆ ਗਈ ਹੈ, ਪਰ ਚਾਚਾ ਆਪਣੇ ਡੇਰੇ ਤੇ ਬੱਤੀ ਨਹੀਂ ਆਈ। ਉਹ ਡੇਰੇ ਤੇ ਆ ਗਈ ਬੱਤੀ, ਲੱਗਦਾ ਡੀਆਂ ਨਹੀਂ ਸਹੀ।
ਆਪਣੀ ਉਹ ਦੀ ਸੜੀ ਸਹੀ।
ਹਾਂਜੀ, ਤੇ ਚੱਲ ਕੇ ਯਾਰ ਮੁਰਗੀ ਪਾਈਏ ਸੇਵੇ। ਹਾਜੀ ਕੋਲ ਲਈਏ ਆਂਡੇ, ਕਿਉਂ ਵੀ ਜੇ ਦਿੰਦਾ ਹੀ ਤਾਂ ਉਹ ਦੇਵੇ ਆਂਡੇ, ਤੇ ਫਿਰ ਅਸੀਂ ਆਂਡੇ ਲੈ ਕੇ ਤੇ ਮੁਰਗੀ ਪਾਈਏ ਸੇਵੇ। ਲਓ ਜੀ, ਮੁਰਗੀ ਪਾਉਣ ਲੱਗਿਆ ਸੇਵੇ, ਆਂਡੇ ਚੱਕ ਲਿਆਂਦੇ ਨੇ, ਪੌਣੇ ਥੱਲੇ ਰੱਖੇ ਨੇ। ਆ ਵੀ ਚਾਚਾ ਆ ਜਾ, ਆ ਫੇਰ ਲਿਆ ਵੇ। ਆ ਜਾ, ਮਿੰਟ ਮਾਰ ਆ ਲਿਆ। ਆਓ ਵੇਖਾਂ, ਉਹ ਆਂਦਾ ਦੌਰਾ ਅਸੀਂ ਨਹੀਂ ਦੇਣਾ, ਸਾਡੀ ਮੁਰਗੀ ਆਂਡੇ ਬੰਦ ਕਰ ਦੇਣੇ ਨੇ। ਲਿਆ ਉਰਾਂ।
ਆ ਵੇ ਅੰਗੀਠੀ ਹੋਵੇ। ਉਹ ਹੀ ਹੋਵੇ। ਤੇ ਕੋਈ ਗੱਲ ਨਹੀਂ। ਖੈਰ, ਇਹਨਾਂ ਦੋ ਲੈਣੇ ਨੇ ਵਿੱਚ ਸੇਵਾ। ਡੇਗਣਾ ਨਹੀਂ, ਡੇਗਣਾ ਨਹੀਂ। ਚਲਾ ਚਾਚਾ। ਆਓ ਤੇ ਲੈ ਚਲੋ ਕੋਲ। ਲੈ ਆਓ।
ਚਲੋ, ਚਲੋ।
ਲੈ ਆਓ, ਲੈ ਆਓ, ਲੈ ਆਓ।
ایہناں نہیں ਪਤਾ ਵੀ ਸਿਆਣੇ ਬਾਹਰ ਸੁਣਦੇ ਪਏ ਨੇ ਭਲਾ ਕੰਮ।
ਹੌਲੀ ਹੌਲੀ ਜਾ। ਛੱਡੋ ਤੁਸਾਂ।
ਟੀਟੂ ਬੜਾ ਸਿਆਣਾ ਏ। ਲਓ ਜੀ, ਚਲਾ ਵੀ ਚਾਚਾ। 18।
ਖਲੋ ਵੀ ਜਾ ਕਾਲਿਆ।
ਉਹ ਪੋਣਾ ਲੈ ਗਈ ਓਏ।
ਪਰਾਂ ਹੋ।
ਓ ਧਿਆਨ ਨਾਲ, ਕਿਤੇ ਕੁੱਕੜ ਨੇ ਚੁੰਝ ਵੀ ਮਾਰਨੀ ਏ।
ਬਾਬਾ ਲੰਘਾ ਹੀ ਨਾ।
ਬੂਹਾ ਲਾਵੋ ਜਾ।
ਲੈ।
ਇਹ ਲੰਘਦਾ ਹੀ ਨਹੀਂ ਪਿਆ।
ਇਹਨੂੰ ਸਾਈਡ ਪਰ ਲੰਘਾ ਨਾ।
ਉਹ ਵਿੱਚ ਤੂੜੀ ਵੀ ਹੈ ਨਾ।
ਤੇ ਕੋਈ ਗੱਲ ਨਹੀਂ, ਤੂੜੀ ਫੇਰ ਰੱਖ ਲਾਂਗੇ।
ਤੂੜੀ ਫੇਰ ਰੱਖ ਲਾਂਗੇ।
ਓ ਕਾਹਨੂੰ ਕਰ ਰੱਖੀਂ।
ਓ ਨਿਕਲ ਜਾ ਕਿੱਥੇ।
ਮੇਰੇ ਚਾਚੇ ਦੇ ਹੱਥੀਂ ਅਜ ਬਹਾਉਣ ਲੱਗੇ ਆਂ।
ਮੈਂ ਨਾ, ਤੂੰ ਅਗਾਂਹ ਆ ਜਾ ਨਾ।
ਨਾ ਯਾਰ, ਕਰੋ ਚਾਚੇ ਨੂੰ ਤੰਗ ਤੁਸੀਂ। ਚਾਚਾ ਵੇਖੀਂ ਕੁੱਕੜ ਚੁੰਝ ਨਾ ਵੱਢ ਲਵੇ। ਲੈ ਵੀ ਚਾਚਾ ਲੱਗਾ ਬੜੇ ਜ਼ੋਰੋ ਸ਼ੋਰ ਨਾਲ। ਲਓ ਜੀ ਚਾਚਾ, ਆਂਡੇ ਸੈੱਟ ਕਰੋ ਵਿੱਚ। ਚਾਚਾ ਘੁਸਰਨ ਲੱਗਾ ਵਿੱਚ। ਅੱਜ ਨਿਮਾਣਿਆ ਕਿਹੜੇ ਵਕਤ ਨੂੰ ਪੈ ਗਿਆ ਏਂ। ਆ ਫੜ ਲੈ।
ਓ ਚਾਚਾ।
ਆ ਫੜ। ਸਾਫਾ ਚੁੱਕ ਲਾ। ਯਾਰ ਤੂੰ ਕੀ ਕਰਨ ਡਿਆ?
ਆ ਗਿਆ ਬੈਠਾ।
ਉਹ ਨਹੀਂ, ਇਹਦੇ ਚ ਵੜਿਆ ਜਾਂਦਾ ਏ।
ਔਰਾਂ ਕਰ ਲੈ ਨਾ ਪਹਿਲੇ ਉਹਨੂੰ।
ਨਹੀਂ, ਨਹੀਂ।
ਵੜ ਤੇ ਤੂੰ ਜਾਣਾ ਚਾਚਾ। ਲਓ ਜੀ, ਚਾਚਾ ਚਲਾ ਗਿਆ ਸੁਰੰਗ ਦੇ ਵਿੱਚ।
ਉਸੇ ਖੱਡੇ ਚ ਨਾ ਵੜੀਂ।
ਧਿਆਨ ਨਾਲ ਚਾਚਾ, ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ, ਵਿੱਚ ਸੇ ਨਿਕਲ ਆਈ ਨਾ।
ਆਹੋ।
ਉਹਨੇ ਤੈਨੂੰ ਵੜ ਦੇਣਾ ਨਹੀਂ। ਓ ਧਿਆਨ ਨਾਲ, ਫੇਰ ਨਿਕਲ ਆਈ।
ਚਲੋ ਵੀ, اتوں ਲੜ ਚੁੱਕ।
ਆਪਣੇ ਆਨੇ।
ਬਿਸਮਿੱਲਾਹ ਦੀ ਬਰਕਤ। ਲੈ ਵੀ ਚਾਚਾ, ਤੇਰੇ ਹੱਥ ਦੇ ਲੱਗੇ ਨੇ ਅੱਜ ਆਂਡੇ ਦੇਖੀਂ।
ਕੇਕ ਰੱਖੀ।
ਆਹੋ।
ਹਾਂਜੀ।
ਜੇ ਹੋਵੇ ਤਾਂ ਨਾ ਹੋਏ, ਅਬਦੁਰਰਹਿਮਾਨ ਵਰਗੇ ਹੋ ਜਾਣ।
ਹਾਂ।
ਜਾਂ ਹਾਜੀ ਵਰਗੇ ਜਾਂ ਟੀਟੂ ਵਰਗੇ, ਕਿਉਂ ਵੀ?
ਤਿੱਤਰ ਦਾ ਆਂਡਾ ਰੱਖਿਆ ਬਾਈ?
ਆਹੋ।
ਕਿੱਥੇ?
ਲੈ ਆਂਡੇ ਹੀ ਆਂਡੇ ਤਿੱਤਰ ਦੇ, ਉਹ ਚਿੱਟਾ ਆਂਡਾ ਤਿੱਤਰ ਦਾ ਪਿਆ ਹੋਵੇ।
ਕਿੱਥੇ ਆ?
ਆਹੋ। ਤਿੱਤਰ ਦਾ ਹੈਗਾ, ਲੱਭਿਆ ਸਾਨੂੰ ਆਂਡਾ। ਲੱਭ ਗਿਆ ਸੀ, ਇਹਨੇ ਤੋੜ ਛੱਡਿਆ। ਉਹ ਤੂੰ ਉੱਤੇ ਰੱਖਿਆ ਇਹਨੇ। ਧੜ ਤੋਂ ਲੱਭਾ ਸੀ ਸਾਨੂੰ। ਐਡਾ ਆਂਡਾ ਸੀ ਉਹ, ਚਿੱਟੇ ਰੰਗ ਦਾ।
ਟੁੱਟ ਗਿਆ।
ਲੈ ਮੁਰਗੀ ਏ, ਅੱਲਾ ਦੇ ਸਪੁਰਦ ਏ।
ਕਿੱਥੇ ਬਾਈ ਆਂਡਾ?
ਬਿਠਾ ਇਹਨੂੰ ਉੱਥੇ।
ਹੋਲਾ ਤਿੱਤਰ ਟੁੱਟ ਗਿਆ।
ਇੱਥੇ ਜੀ।
ਇੱਥੇ ਤੇ ਪਿਆ ਨਹੀਂ ਯਾਰ।
ਹੁਣ ਖਲੋ ਵੀ ਜਾਨਾ ਤਾਂ ਅਗਾ ਬੜਾ ਕਦੀ ਮੈਂ ਕਮਰੇ 'ਚ ਵੜਿਆ ਖੜਾ
ਆ ਜਾ, ਆ ਜਾ ਚਾਚਾ, ਆ ਜਾ।
ਮੈਂ ਕਿੱਥੇ ਆਂਡਾ ਤੂੰ?
ਆ।
ਆਹੋ। ਉਹ ਛਾਣਾ ਚੁੱਕ ਯਾਰ।
ਵੀ ਨਾ ਉੱਥੇ ਦੌਣ ਅਗਾ ਹੁੰਦੀ ਨਾ ਪਿਛਾਂ ਹੁੰਦੀ ਤੇ।
ਚਲੋ ਜੀ, ਰੱਖੇ।
ਤਿੱਤਰ ਦਾ ਰੱਖ ਲਿਆ। ਹਾਂ, ਤਿੱਤਰ ਦਾ ਰੱਖ ਲਿਆ।
ਬੰਦ ਕਰ ਦਿਓ। ਲਓ ਜੀ, ਬਿਸਮਿੱਲਾਹ ਦੀ ਬਰਕਤ, ਅੱਲਾ ਖੈਰ ਕਰੂ।
ਹੋਰ
ਲਓ ਜੀ, ਮੁਰਗੀ ਬਾਤ ਹੀ ਸੇਵੇ ਅੱਜ।
ਹਾਂ, ਮੁਰਗੀ ਸੇ ਬਾਹਰ।
ਹਾਂ ਜੀ।
ਹੋੜਾ।
ਹਾਜੀ ਨੂੰ ਸਿਰਫ ਜਿਹੜਾ ਦੋ ਆਂਡੇ ਦੇਣੇ ਨੇ। ਕਿਉਂ ਹਾਜੀ?
ਵੇਖ ਆਪਣੀ।
ਹੈਲੋ, ਦੋ ਚੂਚੇ ਹੋਣਗੇ ਤੇਰੇ ਪਾਸ, ਠੀਕ ਹੈ ਨਾ? ਚਲੋ ਜੀ।
ਅਜੇ ਤਿੱਤਰ ਆ। ਨਹੀਂ।
ਲਓ ਜੀ, ਇੱਥੇ ਕਰਦੇ ਹਾਂ ਆਪਾਂ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।